ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਇੱਕ ਵਾਰ ਫੇਰ ਲਾਈਵ ਹੋਏ ਆ। ਦੱਸ ਦਈਏ ਕਿ ਪਿੰਡ ਮਹਾਲਮ ਤੋਂ ਅੱਗੇ ਜਦ ਅਸੀਂ ਲੰਘਦੇ ਹਾਂ ਤਾਂ ਗੁਮਾਨੀ ਵਾਲਾ ਖੂਹ ਆ ਜਾਂਦਾ ਹੈ। ਗੁਮਾਨੀ ਵਾਲਾ ਖੂਹ ਦੇ ਇੱਕ ਪਰਿਵਾਰ ਨਾਲ ਤੁਹਾਨੂੰ ਮਿਲਾਨ ਜਾ ਰਹੇ ਹਾਂ, ਜਿਸ ਪਰਿਵਾਰ ਦੇ ਵਿੱਚ ਧੀ ਦਾ ਵਿਆਹ ਹੈ। 13 ਤਰੀਕ, ਯਾਨੀ ਕਿ 13 ਮਾਰਚ ਦਾ ਵਿਆਹ ਰੱਖਿਆ ਗਿਆ। ਪਹਿਲਾਂ ਘਰ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਆ, ਪਰਿਵਾਰ ਨਾਲ ਬਾਅਦ ਦੇ ਵਿੱਚ ਮਿਲਾਉਂਦੇ ਆ। ਦੱਸ ਦਈਏ ਕਿ ਜਿਸ ਧੀ ਦਾ ਵਿਆਹ ਹੈਗਾ, ਉਸ ਦੇ ਪਿਤਾ ਦੀ ਸਾਲ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਪਰਿਵਾਰ ਦੇ ਨਾਲ ਵੀ ਮਿਲਾਉਂਦੇ ਆ, ਪਹਿਲਾਂ ਘਰ ਦਿਖਾਉਂਦੇ ਆ। ਕੱਚੇ ਕਮਰੇ ਹੈ ਔਰ ਪਰਿਵਾਰ ਦੇ ਹਾਲਾਤ ਜਿਹੜੇ ਹੈ ਉਹ ਆਰਥਿਕ ਪੱਖੋਂ ਕਾਫੀ ਜਿਹੜੇ ਮਾੜੇ ਹੈ। ਦੱਸ ਦਈਏ ਕਿ ਪਿਤਾ ਦੇ ਵੱਲੋਂ ਧੀ ਦੀ ਮੰਗਣੀ ਕੀਤੀ ਗਈ ਸੀ, ਲੇਕਿਨ ਜਦ ਵਿਆਹ ਕਰਨਾ ਸੀ ਤਾਂ ਵਿਆਹ ਤੋਂ ਪਹਿਲਾਂ ਹੀ ਜਿਹੜਾ ਹੈ ਉਸ ਨੂੰ ਹਾਰਟ ਅਟੈਕ ਹੁੰਦਾ ਹੈ ਔਰ ਹਾਰਟ ਅਟੈਕ ਦੇ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਫਿਰ 1 ਸਾਲ ਦਾ ਸਮਾਂ ਬੀਤ ਜਾਂਦਾ ਹੈ। 1 ਸਾਲ ਦੇ ਸਮੇਂ ਤੋਂ ਬਾਅਦ ਹੁਣ ਜਿਹੜਾ ਹੈਗਾ ਦੁਬਾਰੇ ਲੜਕੀ ਦੀ ਸ਼ਾਦੀ ਦਾ ਜਿਹੜਾ ਹੈਗਾ ਉਹ ਸਮਾਂ ਨਿਸ਼ਚਿਤ ਕੀਤਾ ਗਿਆ। ਲੇਕਿਨ ਸਮੱਸਿਆ ਜਿਹੜੀ ਹੈ ਉਹ ਇਹ ਹੈ ਕਿ ਪਰਿਵਾਰ ਦੇ ਕੋਲੇ ਹੁਣ ਆਰਥਿਕ ਪੱਖੋਂ ਕਮੀ ਹੈ ਪੈਸੇ ਦੀ ਔਰ ਧੀ ਦਾ ਵਿਆਹ ਰੱਖਿਆ ਔਰ ਸਭ ਤੋਂ ਵੱਡਾ ਜਿਹੜਾ ਕੋਈ ਪੁੰਨ ਹੈ ਉਹ ਕੰਨਿਆਦਾਨ ਹੁੰਦਾ ਹੈ, ਜੋ ਇਸ ਪਰਿਵਾਰ ਦੇ ਵੱਲੋਂ ਕੀਤਾ ਜਾਣਾ ਔਰ ਤੁਹਾਡੇ ਸਹਿਯੋਗ ਦੀ ਅਪੀਲ ਜਿਹੜੀ ਹੈ ਉਹ ਇਹ ਪਰਿਵਾਰ ਕਰ ਰਿਹਾ ਹੈ। ਗੁਮਾਨੀ ਵਾਲਾ ਖੂਹ ਹੈ, ਮਹਾਲਮ ਅਤੇ ਵੈਰੋਕਾ ਦੇ ਵਿਚਾਲੇ ਜਿਹੜਾ ਇਹ ਪਿੰਡ ਪੈਂਦਾ। ਤਾਂ ਪਰਿਵਾਰ ਦੇ ਨਾਲ ਤੁਹਾਨੂੰ ਮਿਲਾਨੇ ਆ, ਪਰਿਵਾਰਕ ਮੈਂਬਰਾਂ ਨਾਲ ਮਿਲਾਨੇ ਆ, ਲੜਕੀ ਦੇ ਨਾਲ ਵੀ ਤੁਹਾਨੂੰ ਮਿਲਾਉਂਦੇ ਆ ਜਿਸ ਦੀ ਸ਼ਾਦੀ ਹੈਗੀ ਹੈ। ਤਾਂ ਪਰਿਵਾਰਕ ਮੈਂਬਰਾਂ ਦੇ ਨਾਲ ਪਹਿਲਾਂ ਜਿਹੜਾ ਹੈਗਾ ਤੁਹਾਨੂੰ ਮਿਲਾਨੇ ਆ। ਤਾਂ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਦੇ ਆ। ਪਿੰਡ ਦੇ ਵਾਸੀ ਜਿਹੜੇ ਹੈਗੇ ਆ ਉਹ ਵੀ ਇੱਥੇ ਇਕੱਠਾ ਹੋਏ ਆ, ਪਰਿਵਾਰਕ ਮੈਂਬਰ ਇਕੱਠਾ ਹੋਏ ਆ, ਲੜਕੀ ਵੀ ਇੱਥੇ ਆ ਜਿਸ ਦੀ ਸ਼ਾਦੀ ਹੈ। ਤਾਂ ਹਾਲਾਤ ਕੀ ਨੇ ਔਰ ਕਿਸ ਤਰ੍ਹਾਂ ਦੀ ਮਦਦ ਚਾਹੀਦੀ ਹੈ, ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਜੀ ਭਾਜੀ, ਕਿਸ ਤਰ੍ਹਾਂ ਦਾ ਪਰਿਵਾਰ ਹੈ ਔਰ ਕੀ ਮਦਦ ਚਾਹੀਦੀ ਹੈ?
ਜੀ, ਪਹਿਲਾਂ ਤਾਂ ਇਸ ਚੈਨਲ ਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਜੀ। ਇਹ ਪਰਿਵਾਰ ਬਹੁਤ ਗਰੀਬ ਪਰਿਵਾਰ ਹੈ। ਇਹਨਾਂ ਲੜਕੀ ਦੇ ਪਿਤਾ ਦੀ ਡੈਥ ਹੋ ਚੁੱਕੀ ਹੈ। ਬਿਲਕੁਲ ਦੇਖ ਚੁੱਕੇ ਤੁਸੀਂ, ਵੀਡੀਓ 'ਚ ਦੇਖਿਆ ਹੀ ਹੋਣਾ ਕਿ ਇਹਨਾਂ ਦੇ ਮਕਾਨ ਵੀ ਕੱਚੇ ਆ ਤੇ ਕੋਈ ਹੋਰ ਸੋਰਸ ਹੈ ਨਹੀਂਗਾ, ਕੋਈ ਜ਼ਮੀਨ ਵੀ ਹੈ ਨਹੀਂਗੀ। ਲੜਕੀ ਦੀ ਸ਼ਾਦੀ ਕਰਨੀ ਹੈ, ਇਸ ਲਈ ਜੋ ਵੀ ਕਿਸੇ ਦਾਨੀ ਸੱਜਣ ਤੋਂ ਕੋਈ ਵੀ ਮਦਦ ਹੁੰਦੀ ਹੈ ਪੈਸੇ ਟਕੇ ਦੀ ਜਾਂ ਕਿਸੇ ਤਰ੍ਹਾਂ ਰਾਸ਼ਨ ਦੀ, ਜੋ ਮਰਜ਼ੀ ਕਰ ਸਕਦਾ ਜੀ ਸੇਵਾ ਜੀ।
ਇਹ ਕਿਹੜੀ ਜਗ੍ਹਾ ਕਿਹੜੀ ਹੈ?
ਇਹ ਪਿੰਡ ਗੁਮਾਨੀ ਵਾਲਾ ਖੂਹ ਹੈ ਜੀ।
ਗੁਮਾਨੀ ਵਾਲਾ ਖੂਹ।
ਹਾਂਜੀ, ਮੈਂ ਇੱਥੋਂ ਦਾ ਸਰਪੰਚ ਹਾਂ ਜੀ।
ਜੀ।
ਮੌਜੂਦਾ ਸਰਪੰਚ ਹਾਂ।
ਜੀ।
ਤਾਂ ਬਿਲਕੁਲ ਇਹ ਸਰਪੰਚ ਸਾਹਿਬ ਸਨ ਤੇ ਪਰਿਵਾਰਕ ਮੈਂਬਰਾਂ ਨਾਲ ਵੀ ਤੁਹਾਨੂੰ ਮਿਲਾਨੇ ਆ। ਗੁੜੀਆ ਦੀ ਜਿਸ ਦੀ ਸ਼ਾਦੀ ਹੈ, ਉਸ ਦੀ ਮਾਂ ਹੈ। ਹਾਂਜੀ ਬੀਬੀ, ਕੀ ਨਾਂ ਹੈ ਤੁਹਾਡਾ?
ਰਾਜ ਕੌਰ।
ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਹਾਂ ਵੀ ਜਿੰਨੀ ਵੀ ਕੋਈ ਮਦਦ ਹੋਵੇ ਤੇ ਸਾਡੀ ਸਹਾਇਤਾ ਕੀਤੀ ਜਾਵੇ। ਇਹਨਾਂ ਦੇ ਪਾਪਾ ਨਹੀਂ ਹੈਗੇ ਸਿਰ ਤੇ, ਬੱਚੇ ਛੋਟੇ ਆ ਦੂਸਰੇ ਤੇ ਵੀ ਮੈਰਿਜ ਹੈਗੀ ਆ ਤੇ।
ਕੀ ਹੋਇਆ ਇਹਨਾਂ ਦੇ ਫਾਦਰ ਨੂੰ, ਕੀ ਹੋਇਆ ਸੀ?
ਅਟੈਕ ਹੋਇਆ ਸੀਗਾ।
ਅੱਛਾ ਜੀ, ਵਿਆਹ ਉਹ ਹੀ ਰੱਖ ਗਏ ਸੀ?
ਹਾਂਜੀ, ਉਹਨਾਂ ਦੇ ਰੱਖਿਆ ਸੀ ਪਿਛਲੇ ਸਾਲ ਦਾ, ਫਿਰ ਅਸੀਂ ਕੈਂਸਲ ਕਰਤਾ ਸੀਗਾ ਤੇ ਫਿਰ ਹੁਣ ਤਾਂ ਕਰਕੇ ਅਸੀਂ ਕਰਨ ਲੱਗੇ ਸੀ।
ਅੱਛਾ, ਹੁਣ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ ਤੁਹਾਨੂੰ?
ਲੋੜ
ਕੀ ਕੁਝ ਬਣਾਇਆ, ਮਤਲਬ ਕਿ ਵਿਆਹ ਵਾਸਤੇ, ਕੁੜੀ ਵਾਸਤੇ ਦਾਜ ਕੁਝ ਬਣਾਇਆ?
ਕੁਛ ਨਹੀਂ ਬਣਾਇਆ ਅਸੀਂ, ਕੁਛ ਨਹੀਂ, ਬਸ ਇੱਕ ਲਾਵਾਂ ਵਾਲਾ ਸੂਟ ਹੀ ਲਿਆ ਬਸ, ਹੋਰ ਕੁਛ ਨਹੀਂ ਬਣਾਇਆ।
ਅੱਛਾ, ਇਸ ਤੋਂ ਇਲਾਵਾ ਕੁਝ ਨਹੀਂ ਬਣਾਇਆ?
ਨਹੀਂ ਬਣਾਇਆ।
ਕਿੰਨੀ ਤਰੀਕ ਨੂੰ ਵਿਆਹ ਹੈ?
13 ਤਰੀਕ ਦਾ।
ਇਸੇ 13 ਮਾਰਚ ਦਾ?
13 ਮਾਰਚ ਦਾ, 30 ਫੱਗਣ ਦਾ।
30 ਫੱਗਣ ਦਾ।
ਹਾਂਜੀ।
ਠੀਕ ਹੈ। ਤੇ ਇਹ ਨਾਨਾ ਜੀ ਨੇ, ਤੁਸੀਂ ਨਾਨਾ ਜੀ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਤਾਂ ਮੈਂ ਘਰ ਦੀ ਸਹਾਇਤਾ ਕੀਤੀ ਜਾਵੇ। ਬਹੁਤਾ ਗਰੀਬ ਘਰ ਆ ਤੇ ਲੜਕੀ ਦਾ ਵਿਆਹ ਠੀਕ ਠਾਕ ਹੋ ਜਾਵੇ, ਆਪਾਂ ਨੂੰ ਇਹ ਖੁਸ਼ੀ ਹੈ ਵੀ ਕਿ ਰਲ ਮਿਲ ਕੇ ਕਰਨਾ ਹੈ। ਹੁਣ ਸਾਡੇ ਇਕੱਲੇ ਕੋਲ ਤਾਂ ਹੈ ਨਹੀਂ ਕੁਝ ਵੀ। ਹਾਂਜੀ।
ਘਰ 'ਚ ਕੋਈ ਕਮਾਉਣ ਵਾਲਾ ਜੀ?
ਨਹੀਂ, ਛੋਟੇ ਆ।
ਛੋਟੇ ਆ ਜੀ।
ਛੋਟੇ ਆ।
ਛੋਟੇ ਆ।
ਬੱਚੇ ਛੋਟੇ ਆ ਸਾਰੇ?
ਹਾਂਜੀ, ਦੂਜੇ ਛੋਟੇ ਆ ਮੁੰਡੇ ਦੋਵੇਂ।
ਜੀ, ਤੁਹਾਡੀ ਕੀ ਰਿਸ਼ਤੇਦਾਰੀ ਹੈ ਬਾਈ ਜੀ?
ਹਾਂਜੀ, ਮੈਂ ਇਹਨਾਂ ਲੜਕੇ ਦਾ ਫੁੱਫੜ ਲੱਗਦਾ ਜੀ।
ਅੱਛਾ ਜੀ, ਕਿੱਥੇ ਰਹਿੰਦੇ ਹੋ?
ਆਪਣਾ ਟਾਬਾ ਜੀ।
ਢਾਬਾ ਪਿੰਡ ਆ ਤੁਹਾਡਾ, ਠੀਕ ਹੈ। ਕੀ ਕੀ ਅਪੀਲ ਕਰਨਾ ਚਾਹੁੰਦੇ ਹੋ?
ਇਹ ਲਈ ਸੇਵਾ ਮੁੱਲ ਕੀਤੀ ਜਾਵੇ ਜਿੰਨੀ ਵੱਧ ਤੋਂ ਵੱਧ, ਜਿੰਨਾ ਤੱਕ ਵੀ।
ਜ਼ਰੂਰਤ ਕਿੱਦਾਂ ਦੀ ਹੈ, ਕੀ ਕੀ ਚਾਹੀਦਾ ਜ਼ਰੂਰੀ ਸਮਾਨ?
ਜ਼ਰੂਰਤ ਤਾਂ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ, ਸੇਵਾਦਾਰ ਨੂੰ ਵੀ, ਜਿਹੜੇ ਜ਼ਰੂਰਤ ਹੈਗੀ ਸਮਾਨ ਦੀ ਜਾਂ ਜੋ ਸਾਧਨ।
ਬਰਾਤ ਕਿੰਨੀ ਆਉਣੀ ਹੈ, ਕਿੰਨੇ ਬੰਦੇ ਆਉਣੇ?
ਬਰਾਤ 100 ਤੋਂ ਪਲੱਸ ਹੈ।
ਹੋ ਹੀ ਜਾਣਾ ਹੈ 100 ਦੇ ਪਲੱਸ ਹੋ ਜਾਣਾ।
100 ਦੇ ਕਰੀਬ ਹੋ ਜਾਏਗਾ।
ਹਾਂਜੀ।
ਅੱਛਾ, ਤੇ ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਚਾਹੀਦਾ?
ਹਾਂਜੀ, ਪ੍ਰਬੰਧ ਚਾਹੀਦਾ ਖਾਣ ਪੀਣ ਦਾ।
ਠੀਕ ਹੈ, ਇਸ ਤੋਂ ਇਲਾਵਾ ਕਿਹੜੀ ਚੀਜ਼ ਦੀ ਜ਼ਰੂਰਤ ਹੈ? ਮਤਲਬ ਕਿ ਤੁਸੀਂ ਉਹ ਚੀਜ਼ਾਂ ਦੱਸੋ, ਬਹੁਤ ਦੁਨੀਆ ਦੇਖ ਰਹੀ ਹੈ, ਤੁਸੀਂ ਉਹ ਚੀਜ਼ਾਂ ਦੱਸੋ ਜਿਹੜੀਆਂ ਜ਼ਰੂਰੀ ਚੀਜ਼ਾਂ 'ਚ ਆ ਜਾਂਦੀਆਂ।
ਜਿੱਦਾਂ ਵੀ ਲੜਕੀ ਨੂੰ ਹਰ ਇੱਕ ਚੀਜ਼ ਦੀ ਲੋੜ ਹੁੰਦੀ ਹੈ ਘਰ ਦੇ ਵਿੱਚ, ਜੋ ਵੀ ਛੋਟਾ ਮੋਟਾ ਸਮਾਨ ਦੀ ਜ਼ਰੂਰਤ ਹੁੰਦੀ ਹੈ, ਜਾਂ ਵੀ ਹੁਣ ਅਸੀਂ ਤਾਂ ਕੁਛ ਕਰ ਹੀ ਨਹੀਂ ਸਕੇ।
ਲੜਕੀ ਵਾਸਤੇ ਕੋਈ ਸੋਨਾ ਨਹੀਂ, ਕੁਛ ਨਹੀਂ ਪਾ ਸਕੇ ਸੀ ਜੀ।
ਕੁਛ ਨਹੀਂ।
ਕੁਛ ਨਹੀਂ ਸਾਡੇ ਕੋਲ, ਬਸ ਅਸੀਂ ਤੇ ਇੱਕ ਜਿਵੇਂ ਲਾਵਾਂ ਸੂਟ ਲਿਆ ਹੈ, ਬਸ ਹੋਰ ਕੁਛ ਨਹੀਂ।
ਤਾਂ ਬਿਲਕੁਲ ਪਰਿਵਾਰ ਨੂੰ ਜਿਹੜੀ ਹੈ ਜ਼ਰੂਰਤ ਹੈ, ਆਰਥਿਕ ਹਾਲਾਤ ਜਿਹੜੇ ਹੈ ਉਹ ਪਰਿਵਾਰ ਦੇ ਮਾੜੇ ਹੈ। ਇਹ ਲੜਕੀ ਹੈ, ਲੜਕੀ ਦੀ ਮਾਂ ਹੈ, ਨਾਲ ਲੜਕੀ ਦੇ ਨਾਨਾ ਹੈ, ਲੜਕੀ ਦੇ ਇਹ ਫੁੱਫੜ ਜੀ ਖੜੇ ਆ ਇੱਥੇ। ਤਾਂ ਸਾਰੇ ਪਰਿਵਾਰ ਦੇ ਵੱਲੋਂ ਜਿਹੜੀ ਹੈ ਅਪੀਲ ਕੀਤੀ ਜਾ ਰਹੀ ਹੈ। 13 ਮਾਰਚ ਦਾ ਵਿਆਹ ਹੈਗਾ, ਤਾਂ 30 ਫੱਗਣ, ਦੇਸੀ ਦਾ ਜਿਹੜਾ ਹੁੰਦਾ ਉਹ 30 ਫੱਗਣ ਹੈ। 13 ਮਾਰਚ ਦੀ ਸ਼ਾਦੀ ਹੈ ਲੜਕੀ ਦੀ ਔਰ ਕੰਨਿਆਦਾਨ ਕਰਨਾ ਹੈ। ਤਾਂ ਕਹਿੰਦੇ ਆ ਕਿ ਸਭ ਤੋਂ ਵੱਡਾ ਪੁੰਨ ਦਾ ਕੰਮ ਜਿਹੜਾ ਹੁੰਦਾ ਉਹ ਕੰਨਿਆਦਾਨ ਹੁੰਦਾ ਹੈ। ਤਾਂ ਉਸ ਦੇ ਲਈ ਅਪੀਲ ਜਿਹੜੀ ਹੈ ਇਸ ਵੀਡੀਓ ਦੇ ਜ਼ਰੀਏ ਤੁਹਾਡੇ ਸਾਰਿਆਂ ਤੋਂ ਇਸ ਪਰਿਵਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਪਰਿਵਾਰ ਦੇ ਹਾਲਾਤ ਤੁਹਾਨੂੰ ਦਿਖਾ ਦਿੰਨੇ ਆ।
ਜਦ ਹਰਬੰਸ ਸਿੰਘ ਦੀ ਮੌਤ ਹੁੰਦੀ ਹੈ ਤਾਂ ਜਿੱਥੇ ਘਰ ਸੀਗਾ ਜਾਂ ਜਿੰਨਾ ਕੁ ਉਸ ਦੇ ਵੱਲੋਂ ਤਿਆਰ ਕਰਵਾਇਆ ਗਿਆ ਸੀ, ਉੱਥੇ ਹੀ ਰਹਿ ਗਿਆ। ਉਸ ਤੋਂ ਬਾਅਦ ਜਿਹੜਾ ਹੈਗਾ ਕੁਛ ਵੀ ਨਹੀਂ ਹੋ ਸਕਿਆ। ਤਾਂ ਹਾਲਾਤ ਜਿਹੜੇ ਹੈ ਉਹ ਕਿਸ ਤਰ੍ਹਾਂ, ਇੱਕ ਸਿਰਫ ਸਫੈਦੀ ਜਿਹੜੀ ਹੈ ਉਹ ਪਰਿਵਾਰ ਦੇ ਵੱਲੋਂ ਜਿਹੜੀ ਹੈ ਕਰਵਾਈ ਗਈ ਹੈ, ਕਿਉਂਕਿ ਸ਼ਗਨਾਂ ਦਾ ਵਿਹੜਾ ਹੈ, ਵਿਆਹ ਹੈ। ਲੇਕਿਨ ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਜ਼ਰੂਰਤਾਂ ਹੁੰਦੀਆਂ, ਉਹ ਜ਼ਰੂਰਤਾਂ ਦੇ ਨਾਮ ਤੇ ਸਿਰਫ ਤੇ ਸਿਰਫ ਜਿਹੜਾ ਇੱਕ ਇਹਨਾਂ ਨੇ ਜਿਹੜਾ ਕਿ ਇਹ ਜੋੜਾ, ਸ਼ਾਦੀ ਵਾਲਾ ਜੋੜਾ ਜਿਹੜਾ ਹੈ ਉਹੀ ਬਣਾਇਆ। ਇਸ ਤੋਂ ਇਲਾਵਾ ਜਿਹੜਾ ਹੈਗਾ ਇਹਨਾਂ ਦਾ ਕਹਿਣਾ ਹੈ ਕਿ ਸਾਰੀਆਂ ਹੀ ਚੀਜ਼ਾਂ ਦੀ ਜ਼ਰੂਰਤ ਹੈਗੀ ਇਹਨਾਂ ਨੂੰ। ਤਾਂ ਪਰਿਵਾਰ ਦਾ ਫੋਨ ਨੰਬਰ ਜਿਹੜਾ ਹੈਗਾ, ਕੰਟੈਕਟ ਨੰਬਰ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਬਾਈ ਜੀ, ਨੰਬਰ ਦੱਸੋ, ਕੀ ਨੰਬਰ ਹੈ ਜੇ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ?
62 39।
ਪੰਜਾਬੀ ਚ ਹੀ ਦੱਸ ਦੇ ਭਰਾਵਾ, ਸਾਰੇ ਨਹੀਂ, ਮੇਰੇ ਵਰਗੇ ਕਈ ਹੁੰਦੇ ਜਿਹੜੇ ਨਹੀਂ ਪਤਾ ਲੱਗਦਾ।
62392।
62392।
57807।
57 807।
807।
ਠੀਕ ਹੈ, ਪਰਿਵਾਰ ਦਾ ਨੰਬਰ ਹੈ। ਅਸੀਂ ਮੈਂਸ਼ਨ ਵੀ ਕਰ ਦਾਂਗੇ। ਤੇ ਜੇ ਕੋਈ ਸੱਜਣ, ਵਿਆਹ ਕਿੱਥੇ ਕਰਨਾ ਜੀ, ਸ਼ਾਦੀ ਕਿੱਥੇ ਕਰਨੀ? ਅੱਛਾ, ਇੱਥੇ ਘਰੇ ਹੀ ਕਰਨੀ 13 ਤਰੀਕ ਨੂੰ। ਠੀਕ ਹੈ, ਤਾਂ ਬਿਲਕੁਲ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਪਰਿਵਾਰ ਦੀ ਮਦਦ ਹੋ ਸਕੇ। ਹਾਂ, ਦਿਖਾਓ। ਤਾਂ ਹਰਬੰਸ ਸਿੰਘ, ਜਿਨ੍ਹਾਂ ਨੇ ਆਪਣੀ ਬੇਟੀ ਦਾ ਵਿਆਹ ਕਰਨਾ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਹਾਰਟ ਅਟੈਕ ਹੋ ਜਾਂਦਾ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਹੁਣ 1 ਸਾਲ ਦਾ ਵਕਫਾ ਬੀਤ ਚੁੱਕਾ। 1 ਸਾਲ ਦਾ ਵਕਫਾ ਬੀਤਣ ਤੋਂ ਬਾਅਦ ਹੁਣ ਪਰਿਵਾਰ ਦੇ ਵੱਲੋਂ ਲੜਕੀ ਦੀ ਜਿਹੜੀ ਹੈ ਸ਼ਾਦੀ ਕੀਤੀ ਜਾਣੀ ਹੈ ਔਰ ਲੜਕੀ ਦੀ ਸ਼ਾਦੀ ਦੇ ਵਾਸਤੇ ਪਰਿਵਾਰ ਕੋਲੇ ਜਿਹੜਾ ਆਰਥਿਕ ਹਾਲਾਤ ਜਿਹੜੇ ਆ ਉਹ ਠੀਕ ਨਹੀਂ ਹੈਗੇ। ਤਾਂ ਇਹ ਹਰਬੰਸ ਸਿੰਘ ਹੈ ਜਿਨ੍ਹਾਂ ਦੀ 1 ਸਾਲ ਪਹਿਲਾਂ ਹੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਤਾਂ ਅੱਜ ਜਿਹੜਾ ਹੈਗਾ ਪਰਿਵਾਰ ਨੂੰ ਜ਼ਰੂਰਤ ਹੈਗੀ ਹੈ ਔਰ ਇਸ ਪਰਿਵਾਰ ਨੇ ਸਾਡੇ ਤਾਈਂ ਅਪਰੋਚ ਕੀਤੀ, ਤਾਂ ਅਸੀਂ ਜਿਹੜਾ ਇਹਨਾਂ ਨੂੰ ਇਹੀ ਕਿਹਾ ਸੀਗਾ ਕਿ ਵੀਡੀਓ ਜਿਹੜੀ ਆ ਉਹ ਅਸੀਂ ਪਾ ਦਿੰਦੇ ਹਾਂ। ਸੋ ਅਸੀਂ ਵੀਡੀਓ ਪਾ ਰਹੇ ਹਾਂ ਔਰ ਜਿੰਨੀ ਮਦਦ ਹੋ ਸਕੇਗੀ ਆਪਣੇ ਪੱਧਰ ਤੇ ਵੀ ਅਸੀਂ ਕਰਾਂਗੇ ਔਰ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਅਪੀਲ ਹੈ ਕਿ ਇਸ ਪਰਿਵਾਰ ਦੀ ਮਦਦ ਜਿਹੜੀ ਹੈ ਉਹ ਕੀਤੀ ਜਾਵੇ, ਕਿਉਂਕਿ ਧੀ ਦਾ ਵਿਆਹ ਹੈ ਔਰ ਪਰਿਵਾਰ ਦੇ ਕੋਲੇ ਅੱਜ ਜਿਹੜਾ ਹੈਗਾ ਧੀ ਦੇ ਵਿਆਹ ਵਾਸਤੇ ਕੁਛ ਵੀ ਨਹੀਂ ਹੈਗਾ। ਤਾਂ ਰੋ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੋ ਜਾਏਗਾ, ਸਾਰਾ ਕੁਝ ਹੋ ਜਾਏਗਾ, ਰੋਣ ਦੀ ਕੋਈ ਲੋੜ ਨਹੀਂ। ਬਹੁਤ ਦੁਨੀਆ ਬੈਠੀ ਹੈ, ਬਹੁਤ ਦਾਨੀ ਸੱਜਣ ਵੀ ਬੈਠੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਤਾਂ ਪਰਿਵਾਰ ਨੂੰ ਜ਼ਰੂਰਤ ਹੈ ਅੱਜ, ਤਾਂ ਇਸ ਪਰਿਵਾਰ ਦੀ ਮਦਦ ਦੀ ਅਪੀਲ ਜਿਹੜੀ ਹੈ ਉਹ ਅਸੀਂ ਕਰ ਰਹੇ ਹਾਂ ਤੁਹਾਨੂੰ, ਔਰ ਅਪੀਲ ਹੈ ਕਿ ਇਹਨਾਂ ਦੀ ਮਦਦ ਕੀਤੀ ਜਾਵੇ। ਮਹਾਲਮ ਤੋਂ ਵੈਰੋਕਾ ਜਦ ਅਸੀਂ ਜਾਂਦੇ ਹਾਂ, ਪਿੰਡ ਮਹਾਲਮ ਤੋਂ ਵੈਰੋਕਾ ਦੇ ਰਸਤੇ ਦੇ ਵਿੱਚ ਪਿੰਡ ਆ ਜਾਂਦਾ, ਢਾਣੀ ਹੈ ਛੋਟੀ, ਗੁਮਾਨੀ ਵਾਲਾ ਖੂਹ ਇਸ ਨੂੰ ਕਿਹਾ ਜਾਂਦਾ ਹੈ ਔਰ ਗੁਰਦੁਆਰਾ ਸਾਹਿਬ ਹੈ। ਤੁਹਾਨੂੰ ਦਿਖਾਣਾ ਕੋਸ਼ਿਸ਼ ਕਰਦਾ, ਆਹ ਗੁਰਦੁਆਰਾ ਸਾਹਿਬ ਹੈ, ਨਿਸ਼ਾਨ ਸਾਹਿਬ ਦਿਖਾਈ ਦੇ ਰਿਹਾ ਔਰ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਜਿਹੜਾ ਹੈਗਾ ਇਹਨਾਂ ਦਾ ਘਰ ਹੈਗਾ। ਹਰਬੰਸ ਸਿੰਘ ਸੀ ਬਾਈ ਦਾ ਨਾਂ ਨਾ? ਹਰਬੰਸ ਸਿੰਘ ਸੀਗੇ। ਉਹਨਾਂ ਦੀ ਜਿਹੜੀ ਹੈ ਮੌਤ ਹੋ ਚੁੱਕੀ 1 ਸਾਲ ਪਹਿਲਾਂ ਔਰ ਹੁਣ ਪਰਿਵਾਰ ਦੇ ਵੱਲੋਂ ਜਿਹੜੀ ਅਪੀਲ ਕੀਤੀ ਜਾਂਦੀ ਹੈ ਕਿ ਇਹਨਾਂ ਦੀ ਆਰਥਿਕ ਮਦਦ ਕੀਤੀ ਜਾਵੇ, ਕਿਉਂਕਿ 13 ਤਰੀਕ ਨੂੰ ਧੀ ਦਾ ਵਿਆਹ ਹੈ ਔਰ ਵਿਆਹ ਦੇ ਵਿੱਚ ਹਰੇਕ ਤਰ੍ਹਾਂ ਦੀ ਜ਼ਰੂਰਤ ਹੈ। ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਦੀਆਂ ਜ਼ਰੂਰਤਾਂ ਹੁੰਦੀਆਂ, ਤਾਂ ਉਹ ਸਾਰੀਆਂ ਜ਼ਰੂਰਤਾਂ ਹੈਗੀਆਂ। ਇੱਥੇ ਹੀ ਇਹਨਾਂ ਦੇ ਵੱਲੋਂ ਸ਼ਾਦੀ ਕੀਤੀ ਜਾਣੀ ਹੈ ਤਾਂ ਪਰਿਵਾਰ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ, ਤਾਂ ਇਹਨਾਂ ਦੀ ਮਦਦ ਕੀਤੀ। ਭੈਣ ਜੀ, ਕੋਈ ਗੱਲ ਨਹੀਂ, ਤੁਸੀਂ ਮਨ ਨਾ ਭੈੜਾ ਕਰੋ, ਕੋਈ ਗੱਲ ਨਹੀਂ, ਸ਼ਗਨਾਂ ਵਾਲਾ ਕੰਮ ਹੈ ਤੇ ਹੋ ਜਾਊਗਾ, ਕੋਈ ਪਰਵਾਹ ਨਾ ਕਰੋ। ਬਹੁਤ ਦੁਨੀਆ ਹੈ, ਬਹੁਤ ਲੋਕ ਤੁਹਾਨੂੰ ਦੇਖ ਰਹੇ ਆ, ਤਾਂ ਮਦਦ ਜ਼ਰੂਰ ਹੋਏਗੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਪੂ ਜੀ, ਟੈਨਸ਼ਨ ਨਾ ਲਓ ਤੁਸੀਂ, ਕੋਈ ਦਿੱਕਤ ਨਹੀਂ, ਨੇਕ ਕੰਮ ਹੈ, ਚੰਗਾ ਕੰਮ ਹੈ, ਸਾਰੇ ਹਿੱਸਾ ਪਾਉਣਗੇ। ਤਾਂ ਬਿਲਕੁਲ ਪਰਿਵਾਰ ਦੇ ਵੱਲੋਂ ਅਪੀਲ ਕੀਤੀ ਜਾਂਦੀ ਹੈ ਔਰ ਅਸੀਂ ਵੀ ਤੁਹਾਨੂੰ ਅਪੀਲ ਕਰ ਰਹੇ ਹਾਂ ਕਿ ਇਸ ਪਰਿਵਾਰ ਦੀ ਆਰਥਿਕ ਮਦਦ ਜਿਹੜੀ ਆ ਉਹ ਜ਼ਰੂਰ ਕੀਤੀ ਜਾਵੇ, ਕਿਉਂਕਿ ਧੀ ਦਾ ਵਿਆਹ ਹੈ ਔਰ ਕੰਨਿਆਦਾਨ ਹੈ, ਕੰਨਿਆਦਾਨ ਦੇ ਵਿੱਚ ਜਿਹੜਾ ਹਿੱਸਾ ਲਿਆ ਜਾਵੇ ਔਰ ਇਸ ਪਰਿਵਾਰ ਦੀ ਆਰਥਿਕ ਮਦਦ ਜਿਹੜੀ ਹੈ ਉਹ ਕੀਤੀ ਜਾਵੇ। ਧੰਨਵਾਦ।